ਥਾਰ ਵਾਲੀ ਬਰਖਾਸਤ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੀ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਵੱਡੀ ਖਬਰ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੀ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਮੌਕੇ ਦੀਆਂ ਤਸਵੀਰਾਂ ਬਠਿੰਡਾ ਕੋਰਟ ਤੋਂ ਸਾਹਮਣੇ ਆਈਆਂ ਨੇ। ਕੋਰਟ ਨੇ ਅਮਨਦੀਪ ਕੌਰ ਨੂੰ 3 ਦਿਨ ਦੇ ਰਿਮਾਂਡ ਦੇ ਉੱਤੇ ਭੇਜਿਆ। ਹਾਲਾਂਕਿ 5 ਦਿਨਾਂ ਦਾ ਰਿਮਾਂਡ ਅਮਨਦੀਪ ਕੌਰ ਦਾ ਮੰਗਿਆ ਗਿਆ ਸੀ, ਪਰ ਕੋਰਟ ਦੇ ਵੱਲੋਂ ਅਮਨਦੀਪ ਕੌਰ ਨੂੰ 3 ਦਿਨ ਦੇ ਰਿਮਾਂਡ ਦੇ ਉੱਤੇ ਭੇਜਿਆ ਗਿਆ। ਵਿਜੀਲੈਂਸ ਨੇ 5 ਦਿਨਾਂ ਦਾ ਰਿਮਾਂਡ ਮੰਗਿਆ ਸੀ। 29 ਮਈ ਨੂੰ ਮੁੜ ਤੋਂ ਕੋਰਟ ਦੇ ਵਿੱਚ ਅਮਨਦੀਪ ਕੌਰ ਦੀ ਪੇਸ਼ੀ ਹੋਵੇਗੀ। ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਡਰੱਗ ਮਾਮਲੇ ਦੇ ਵਿੱਚ ਚਰਚਾ ਦੇ ਵਿੱਚ ਰਹੀ ਅਮਨਦੀਪ ਕੌਰ ਜ਼ਮਾਨਤ ਦੇ ਉੱਤੇ ਬਾਹਰ ਸੀ, ਪਰ ਹੁਣ ਵਿਜੀਲੈਂਸ ਦੇ ਵੱਲੋਂ ਬੀਤੇ ਕੱਲ ਉਸ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਗਿਆ, ਜਿਸ ਮਗਰੋਂ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਸੀ। ਬਠਿੰਡਾ ਕੋਰਟ ਦੇ ਵਿੱਚ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ ਅਤੇ ਕੋਰਟ ਨੇ ਅਮਨਦੀਪ ਕੌਰ ਨੂੰ 3 ਦਿਨਾਂ ਦੇ ਰਿਮਾਂਡ ਦੇ ਉੱਤੇ ਭੇਜਿਆ ਹੈ। ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਅਮਨਦੀਪ ਕੌਰ ਦੇ ਉੱਤੇ ਅੱਜ ਵੱਡਾ ਐਕਸ਼ਨ ਵੀ ਹੋਇਆ ਹੈ। ਉਸ ਦੀ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਗਈ ਹੈ। ਉਸ ਦੇ ਆਲੀਸ਼ਾਨ ਘਰ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ ਹੈ। ਵਿਜੀਲੈਂਸ ਨੇ 5 ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਕੋਰਟ ਨੇ 3 ਦਿਨਾਂ ਦਾ ਹੀ ਰਿਮਾਂਡ ਦਿੱਤਾ। ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਅਸੀਂ ਇਹਦੇ 5 ਦਿਨ ਦਾ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਸੀਗੀ ਜੀ। ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਔਰ 29 ਤਰੀਕ ਨੂੰ 3 ਵਜੇ ਤੱਕ ਆਨਰੇਬਲ ਕੋਰਟ ਨੇ ਸਾਨੂੰ ਪੇਸ਼ ਕਰਨ ਦਾ ਹੁਕਮ ਦਿੱਤਾ ਜੀ।
ਕੋਈ ਹੁਣ ਤੱਕ ਪੁੱਛਗਿੱਛ ਨੇ ਕੋਈ ਸਾਹਮਣੇ ਆਇਆ ਸਰ?
ਪੁੱਛਗਿੱਛ ਦੇ ਵਿੱਚ ਇਹਦੇ ਜਿਹੜੇ ਅਕਾਊਂਟਸ ਨੇ, ਉਹਦੇ ਵੈਰੀਫਾਈ ਕਰ ਰਹੇ ਹਾਂ ਅਸੀਂ। ਡਾਕੂਮੈਂਟਰੀ ਸਾਰੀ ਹੈਗੀ ਹੈ। ਬਾਕੀ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਇਹਦੇ ਵਿੱਚ ਅਸੀਂ ਬਹੁਤ ਹੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। Thank you ਜੀ।
ਸਰ, 24 ਘੰਟੇ ਹੋ ਗਏ ਤੁਹਾਡੇ ਕੋਲੇ ਗ੍ਰਿਫਤਾਰ ਕੀਤਿਆਂ ਨੂੰ, ਕੁਝ ਹੁਣ ਤੱਕ ਗੱਲ ਸਾਹਮਣੇ ਆਈ ਹੋਵੇ?
ਨਹੀਂ, ਡਿਟੇਲ ਅਸੀਂ ਸਾਰੀ ਸ਼ੇਅਰ ਨਹੀਂ ਕਰ ਸਕਦੇ ਜੀ।
ਠੀਕ।
ਅਫਸਾਨਾ ਖਾਨ ਦਾ ਕੋਈ ਰੋਲ ਨਹੀਂ ਹੈਗਾ ਜੀ। ਉਹਦੇ ਘਰ ਦੇ ਨਹੀਂ, ਉਹਦੀ ਸਿਸਟਰ ਦੇ ਘਰੋਂ ਅਰੈਸਟ ਕੀਤਾ। ਉਹ ਗਲਤ ਮੀਡੀਆ ਦੇ ਵਿੱਚ ਗੱਲ ਉਡਾਈ ਜਾ ਰਹੀ ਹੈ।
ਕੀ ਸ਼ੱਕ ਹੈ ਸਰ ਉਹਦੀ ਪ੍ਰਾਪਰਟੀ ਵੀ ਬਣੀ ਹੋਈ ਹੈ ਇਸ ਤਰੀਕੇ ਦੇ ਨਾਲ?
ਹਾਂਜੀ,
ਅਫਸਾਨਾ ਖਾਨ ਦੀ ਪ੍ਰਾਪਰਟੀ ਵੀ ਇਸ ਤਰੀਕੇ ਦੇ ਨਾਲ ਹੋਏਗੀ?
ਬਿਲਕੁਲ ਗਲਤ, ਕਿਉਂਕਿ ਇਸ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਜੀ। ਮੀਡੀਆ ਵੱਲੋਂ ਜਿਹੜਾ ਗਲਤ, ਮਤਲਬ ਕਿਸੇ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ, ਗਲਤ ਆ ਉਹ।
ਇੱਕ ਗੁਰਮੀਤ ਕੌਰ ਨੇ ਕੱਲ੍ਹ ਬੋਲਿਆ ਕਿ ਇੱਕ ਛੋਟੀ ਗੱਡੀ ਉਹਦੀ ਤੇ ਇੱਕ ਇਨੋਵਾ ਤੇ ਇੱਕ ਐਕਟਿਵਾ, ਉਹਨੂੰ ਸ਼ਾਮਲ ਨਹੀਂ ਕੀਤਾ ਯਾਰ, ਕਾਰਨ ਕੀ ਹੈ ਉਹਦਾ?
ਹਾਲੇ ਬਹੁਤ ਇਨੀਸ਼ੀਅਲ ਸਟੇਜ ਹੈ ਇਨਵੈਸਟੀਗੇਸ਼ਨ ਦੀ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਥਾਰ ਵਾਲੀ ਬਰਖਾਸਤ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੀ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਵੱਡੀ ਖਬਰ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੀ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਮੌਕੇ ਦੀਆਂ ਤਸਵੀਰਾਂ ਬਠਿੰਡਾ ਕੋਰਟ ਤੋਂ ਸਾਹਮਣੇ ਆਈਆਂ ਨੇ। ਕੋਰਟ ਨੇ ਅਮਨਦੀਪ ਕੌਰ ਨੂੰ 3 ਦਿਨ ਦੇ ਰਿਮਾਂਡ ਦੇ ਉੱਤੇ ਭੇਜਿਆ। ਹਾਲਾਂਕਿ 5 ਦਿਨਾਂ ਦਾ ਰਿਮਾਂਡ ਅਮਨਦੀਪ ਕੌਰ ਦਾ ਮੰਗਿਆ ਗਿਆ ਸੀ, ਪਰ ਕੋਰਟ ਦੇ ਵੱਲੋਂ ਅਮਨਦੀਪ ਕੌਰ ਨੂੰ 3 ਦਿਨ ਦੇ ਰਿਮਾਂਡ ਦੇ ਉੱਤੇ ਭੇਜਿਆ ਗਿਆ। ਵਿਜੀਲੈਂਸ ਨੇ 5 ਦਿਨਾਂ ਦਾ ਰਿਮਾਂਡ ਮੰਗਿਆ ਸੀ। 29 ਮਈ ਨੂੰ ਮੁੜ ਤੋਂ ਕੋਰਟ ਦੇ ਵਿੱਚ ਅਮਨਦੀਪ ਕੌਰ ਦੀ ਪੇਸ਼ੀ ਹੋਵੇਗੀ। ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਡਰੱਗ ਮਾਮਲੇ ਦੇ ਵਿੱਚ ਚਰਚਾ ਦੇ ਵਿੱਚ ਰਹੀ ਅਮਨਦੀਪ ਕੌਰ ਜ਼ਮਾਨਤ ਦੇ ਉੱਤੇ ਬਾਹਰ ਸੀ, ਪਰ ਹੁਣ ਵਿਜੀਲੈਂਸ ਦੇ ਵੱਲੋਂ ਬੀਤੇ ਕੱਲ ਉਸ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਗਿਆ, ਜਿਸ ਮਗਰੋਂ ਅੱਜ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਸੀ। ਬਠਿੰਡਾ ਕੋਰਟ ਦੇ ਵਿੱਚ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ ਅਤੇ ਕੋਰਟ ਨੇ ਅਮਨਦੀਪ ਕੌਰ ਨੂੰ 3 ਦਿਨਾਂ ਦੇ ਰਿਮਾਂਡ ਦੇ ਉੱਤੇ ਭੇਜਿਆ ਹੈ। ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਅਮਨਦੀਪ ਕੌਰ ਦੇ ਉੱਤੇ ਅੱਜ ਵੱਡਾ ਐਕਸ਼ਨ ਵੀ ਹੋਇਆ ਹੈ। ਉਸ ਦੀ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਗਈ ਹੈ, ਉਸ ਦੇ ਆਲੀਸ਼ਾਨ ਘਰ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ ਹੈ। ਵਿਜੀਲੈਂਸ ਨੇ 5 ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਕੋਰਟ ਨੇ 3 ਦਿਨਾਂ ਦਾ ਹੀ ਰਿਮਾਂਡ ਦਿੱਤਾ। ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣਦੇ ਹਾਂ।
ਅਸੀਂ ਇਹਦੇ 5 ਦਿਨ ਦਾ ਪੁਲਿਸ ਰਿਮਾਂਡ ਦੀ ਡਿਮਾਂਡ ਕੀਤੀ ਸੀਗੀ ਜੀ, ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ ਔਰ 29 ਤਰੀਕ ਨੂੰ 3 ਵਜੇ ਤੱਕ ਆਨਰੇਬਲ ਕੋਰਟ ਨੇ ਸਾਨੂੰ ਪੇਸ਼ ਕਰਨ ਦਾ ਹੁਕਮ ਦਿੱਤਾ ਜੀ।
ਕੋਈ ਹੁਣ ਤੱਕ ਪੁੱਛਗਿੱਛ ਲਈ ਕੋਈ ਸਾਹਮਣੇ ਆਇਆ ਸਰ?
ਪੁੱਛਗਿੱਛ ਦੇ ਵਿੱਚ ਇਹਦੇ ਜਿਹੜੇ ਅਕਾਊਂਟਸ ਨੇ ਉਹਦੇ ਵੈਰੀਫਾਈ ਕਰ ਰਹੇ ਹਾਂ ਅਸੀਂ, ਡਾਕੂਮੈਂਟਰੀ ਸਾਰੀ ਹੈਗੀ ਹੈ। ਬਾਕੀ ਕਿਉਂਕਿ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਇਹਦੇ ਵਿੱਚ ਅਸੀਂ ਬਹੁਤੀ ਜ਼ਿਆਦਾ ਡਿਸਕਲੋਜ਼ ਨਹੀਂ ਕਰ ਸਕਦੇ। Thank you ਜੀ।
ਸਰ, 24 ਘੰਟੇ ਹੋ ਗਏ ਤੁਹਾਡੇ ਕੋਲੇ ਗ੍ਰਿਫਤਾਰ ਕੀਤਿਆਂ ਨੂੰ, ਕੁਝ ਹੁਣ ਤੱਕ ਗੱਲ ਸਾਹਮਣੇ ਆਈ ਹੋਵੇ?
ਨਹੀਂ, ਡਿਟੇਲ ਅਸੀਂ ਸਾਰੀ ਸ਼ੇਅਰ ਨਹੀਂ ਕਰ ਸਕਦੇ ਜੀ।
ਠੀਕ।
ਅਫਸਾਨਾ ਖਾਨ ਦਾ ਕੋਈ ਰੋਲ ਨਹੀਂ ਹੈਗਾ ਜੀ। ਉਹਦੇ ਘਰ ਦੇ ਨਹੀਂ, ਉਹਦੀ ਸਿਸਟਰ ਦੇ ਘਰੋਂ ਅਰੈਸਟ ਕੀਤਾ। ਉਹ ਗਲਤ ਮੀਡੀਆ ਦੇ ਵਿੱਚ ਗੱਲ ਉਡਾਈ ਜਾ ਰਹੀ ਹੈ।
ਕੀ ਸ਼ੱਕ ਹੈ ਸਰ ਉਹਦੀ ਪ੍ਰਾਪਰਟੀ ਵੀ ਬਣੀ ਹੋਈ ਹੈ ਇਸ ਤਰੀਕੇ ਦੇ ਨਾਲ?
ਹਾਂਜੀ,
ਅਫਸਾਨਾ ਖਾਨ ਦੀ ਪ੍ਰਾਪਰਟੀ ਵੀ ਇਸ ਤਰੀਕੇ ਦੇ ਨਾਲ ਹੋਏਗੀ?
ਬਿਲਕੁਲ ਗਲਤ, ਕਿਉਂਕਿ ਇਸ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਜੀ। ਮੀਡੀਆ ਵੱਲੋਂ ਜਿਹੜਾ ਗਲਤ, ਮਤਲਬ ਕਿਸੇ ਜਿਹੜਾ ਸੋਸ਼ਲ ਮੀਡੀਆ ਚੱਲ ਰਿਹਾ ਗਲਤ ਆ ਉਹ।
ਇੱਕ ਗੁਰਮੀਤ ਕੌਰ ਨੇ ਕੱਲ੍ਹ ਬੋਲਿਆ ਕਿ ਇੱਕ ਛੋਟੀ ਗੱਡੀ ਉਹਦੀ ਤੇ ਇੱਕ ਇਨੋਵਾ ਤੇ ਇੱਕ ਐਕਟਿਵਾ, ਉਹਨੂੰ ਸਾਹਮਣੇ ਨਹੀਂ ਕੀਤਾ ਜਾਣਾ, ਕਾਰਨ ਕੀ ਹੈ ਉਹਦਾ?
ਹਾਲੇ ਬਹੁਤ ਇਨੀਸ਼ੀਅਲ ਸਟੇਜ ਹੈ ਇਨਵੈਸਟੀਗੇਸ਼ਨ ਦੀ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।